ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਰਦੀਆਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਤੇ ਸਰਦੀਆਂ ਦੇ ਆਉਣ ਦੇ ਨਾਲ ਦੋ ਸਮੱਸਿਆਵਾਂ ਜਿਹੜੀਆਂ ਨੇ ਉਹ ਹੋਰ ਵੀ ਆਉਂਦੀਆਂ। ਪਹਿਲੀ ਸਮੱਸਿਆ ਤਾਂ ਸਾਡੀ ਸਾਰਿਆਂ ਦੀ ਸਕਿਨ ਨਾਲ ਜੁੜੀ ਹੋਈ ਹੁੰਦੀ ਹੈ ਕਿ ਸਕਿਨ ਬਹੁਤ ਡਰਾਈ ਹੋ ਜਾਂਦੀ ਹੈ ਤੇ ਅਸੀਂ ਚਾਹੁੰਦੇ ਹਾਂ, ਕਿਉਂਕਿ ਬਹੁਤ ਸਾਰੇ ਵਿਆਹ ਫੰਕਸ਼ਨ ਇਸ ਮੌਸਮ ਦੇ ਵਿੱਚ ਹੁੰਦੇ ਨੇ ਤੇ ਖੁਦ ਦੇ ਲਈ ਵੀ ਚੰਗਾ ਲੱਗਦਾ ਕਿ ਸਾਡੀ ਸਕਿਨ ਜਿਹੜੀ ਹੈ ਗਲੋ ਕਰੇ। ਖਾਸ ਕਰਕੇ 35ਵਿਆਂ ਦੇ ਪਾਰ ਜਦੋਂ ਸਾਡੀਆਂ ਭੈਣਾਂ ਹੋ ਜਾਂਦੀਆਂ, ਭੈਣਾਂ ਜਾਂ ਵੀਰ, ਹਨਾ, ਉਦੋਂ ਉਮਰ ਦੇ ਨਾਲ ਸਕਿਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਸਾਨੂੰ ਆਪਣਾ ਉਹ ਪੁਰਾਣਾ ਵਰਜਨ ਚਾਹੀਦਾ ਹੁੰਦਾ। ਸਾਨੂੰ ਲੱਗਦਾ ਹੁੰਦਾ ਕਿ ਅਸੀਂ ਪਹਿਲਾਂ ਸਾਡੀ ਸਕਿਨ ਜਿੰਨੀ ਗਲੋ ਕਰਦੀ ਸੀ ਜਾਂ ਹੁਣ ਅਸੀਂ ਉਨੀ ਗਲੋ ਕਿਉਂ ਨਹੀਂ ਕਰਦੇ। ਸਰਦੀ ਦਾ ਮੌਸਮ ਨਾ ਆਪਣੀ ਸਕਿਨ ਨੂੰ ਗਲੋਇੰਗ ਬਣਾਉਣ ਵਾਸਤੇ ਬਹੁਤ ਵਧੀਆ ਹੈ। ਤੁਸੀਂ ਆਪਣੇ ਸਰੀਰ ਨੂੰ ਬੈਟਰ ਕਰ ਸਕਦੇ ਹੋ ਹਰ ਹਾਲ ਤੋਂ ਇਸ ਮੌਸਮ ਦੇ ਵਿੱਚ। ਦੂਜੀ ਸਮੱਸਿਆ ਆਉਂਦੀ ਹੈ ਵੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਮਾਵਾਂ ਨੇ ਜਿਨ੍ਹਾਂ ਦੇ ਹੱਡਾਂ ਜੋੜਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ, ਹਨਾ। ਇਹਨਾਂ ਸਾਰੀਆਂ ਚੀਜ਼ਾਂ ਦੇ ਇਲਾਜ ਨਾ ਸਾਡੀ ਰਸੋਈ ਦੇ ਵਿੱਚ ਨੇ। ਅਸੀਂ ਕਦੇ ਨਾ ਇਹਨਾਂ ਚੀਜ਼ਾਂ ਵੱਲ ਕਦੇ ਅਸੀਂ ਧਿਆਨ ਹੀ ਨਹੀਂ ਦਿੰਦੇ ਹੈਗੇ, ਹਨਾ। ਜਿਵੇਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਸੀ ਸੈਕਸ਼ਨ ਹੋਏ ਹੋਏ ਨੇ ਜਾਂ ਜਿਨ੍ਹਾਂ ਦਾ ਕੋਈ ਨਾ ਕੋਈ ਆਪਰੇਸ਼ਨ ਹੋਇਆ ਹੁੰਦਾ, ਸਾਡੀ ਸਾਰਿਆਂ ਦੀ ਇੱਕ ਸਮੱਸਿਆ ਹੁੰਦੀ ਹੈ ਕਿ ਜਿਵੇਂ ਹੀ ਸਰਦੀ ਆਉਂਦੀ ਹੈ ਸਾਡੇ ਬੈਕ ਪੇਨ ਬਹੁਤ ਹੁੰਦੀ ਹੈ, ਕਿਉਂਕਿ ਇਹ ਮੇਰੀ ਨਿੱਜੀ ਤੌਰ ਤੇ ਇੱਕ ਸਮੱਸਿਆ ਸੀ। ਪਰ ਮੈਂ ਤੁਹਾਨੂੰ ਇਹਦਾ ਇੱਕ ਇਲਾਜ ਅਜਿਹਾ ਦੱਸਦੀ ਹਾਂ ਕਿ ਸਰਦੀ ਜਿੰਨੀ ਮਰਜ਼ੀ ਹੋਵੇ ਤੁਹਾਡੀ ਕਦੇ ਪਿੱਠ ਦਰਦ ਨਹੀਂ ਕਰੂਗੀ। ਤੁਸੀਂ ਕੀ ਕਰਨਾ, ਸਵੇਰੇ ਤੁਸੀਂ ਜਿਸ ਵੇਲੇ ਉੱਠਦੇ ਹੋ ਨਾ, ਉਸ ਵੇਲੇ ਅਸੀਂ ਉੱਠ ਕੇ ਇੱਕ ਗਲਾਸ ਪਾਣੀ ਕੋਸਾ ਕਰਕੇ ਤਾਂ ਪੀਂਦੇ ਹਾਂ ਨਾ, ਤਾਂ ਉਸ ਕੋਸੇ ਪਾਣੀ ਦੇ ਵਿੱਚ ਨਾ ਤੁਸੀਂ ਇੱਕ ਪਿੰਚ ਹਲਦੀ ਦੀ ਤੇ ਇੱਕ ਪਿੰਚ ਹੀ ਕਾਲੀਆਂ ਮਿਰਚਾਂ ਦਾ ਪਾਊਡਰ ਜਿਹੜਾ ਹੈ, ਪੀਸੀ ਹੋਈ ਕਾਲੀ ਮਿਰਚ, ਤੁਸੀਂ ਇਹਨੂੰ ਪਾ ਲੈਣਾ। ਹਲਦੀ ਬਾਰੇ ਤਾਂ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਹਲਦੀ ਜਿਹੜੀ ਹੈ ਐਂਟੀ ਬੈਕਟੀਰੀਅਲ ਹੁੰਦੀ ਹੈ, ਐਂਟੀ ਇਨਫਲੇਮੇਟਰੀ ਹੁੰਦੀ ਹੈ, ਹਨਾ, ਬਹੁਤ ਸਾਰੇ ਤੱਤ ਨੇ, ਔਸ਼ਧੀ ਹੈ ਜਿਹੜੀ ਹਲਦੀ ਹੈ। ਇਸੇ ਤਰ੍ਹਾਂ ਜਿਹੜੀ ਕਾਲੀ ਮਿਰਚ ਹੈ, ਜੇ ਆਮ ਭਾਸ਼ਾ ਦੇ ਵਿੱਚ ਮੈਂ ਕਹਾਂ ਕਿ ਬੈ ਨੂੰ ਖਤਮ ਕਰਦੀ ਹੈ ਸਰੀਰ ਦੇ ਵਿੱਚੋਂ। ਕਾਲੀ ਮਿਰਚ ਜਿਹੜੀ ਹੈ ਨਾ ਸਾਡੀ ਸਿਹਤ ਦੇ ਲਈ, ਸਾਡੀ ਸਕਿਨ ਦੇ ਲਈ ਦੋਵੇਂ ਚੀਜ਼ਾਂ ਇਹ ਬਹੁਤ ਚੰਗੀਆਂ ਨੇ ਤੇ ਇਹਨਾਂ ਦਾ ਜਿਹੜਾ ਕੰਬੀਨੇਸ਼ਨ ਹੈ ਨਾ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਤੁਸੀਂ ਸਵੇਰੇ ਜਿਸ ਵੇਲੇ ਵੀ ਖਾਲੀ ਪੇਟ ਪਾਣੀ ਪੀਂਦੇ ਹੋ ਨਾ, ਉਸ ਪਾਣੀ ਦੇ ਵਿੱਚ ਤੁਸੀਂ ਇੱਕ ਚੁਟਕੀ ਪਾ ਲੈਣੀ ਹਲਦੀ ਦੀ ਤੇ ਇੱਕ ਚੁਟਕੀ ਪਾਉਣੀ ਆ ਤੁਸੀਂ ਕਾਲੀਆਂ ਮਿਰਚਾਂ ਦੀ। ਇਸ ਪਾਣੀ ਨੂੰ ਪੀਣਾ ਸ਼ੁਰੂ ਕਰ ਦਿਓ ਜੇ ਤੁਸੀਂ ਐਲਰਜਿਕ ਨਹੀਂ ਹੈਗੇ ਇਹਨਾਂ ਦੋਵੇਂ ਚੀਜ਼ਾਂ ਤੋਂ, ਕਿਉਂਕਿ ਕੁਝ ਲੋਕੀ ਹੁੰਦੇ ਆ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਚੀਜ਼ ਤੋਂ ਐਲਰਜੀ ਹੁੰਦੀ ਹੈ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਹੀ। ਜੇ ਤੁਸੀਂ ਹਲਦੀ ਜਾਂ ਕਾਲੀਆਂ ਮਿਰਚਾਂ ਤੋਂ ਐਲਰਜਿਕ ਨਹੀਂ ਹੈਗੇ, ਤੁਸੀਂ ਇਸ ਚੀਜ਼ ਨੂੰ ਲੈਣਾ ਸ਼ੁਰੂ ਕਰੋ। ਤੇ ਜੇ ਆਮ ਹਲਦੀ ਮਿਲ ਜੇ ਤਾਂ ਬਹੁਤ ਵਧੀਆ, ਜਿਹੜੀ ਵੀ ਘਰ ਦੀ ਹਲਦੀ ਹੁੰਦੀ ਹੈ ਮੈਂ ਤਾਂ ਉਹੀ ਵਰਤ ਲੈਂਦੀ ਹਾਂ, ਨਹੀਂ ਤਾਂ ਜਿਹੜੀ ਵੀ ਹਲਦੀ ਤੁਹਾਡੀ ਕਿਚਨ ਦੇ ਵਿੱਚ ਅਵੇਲੇਬਲ ਹੈਗੀ ਆ ਤੁਸੀਂ ਉਸ ਹਲਦੀ ਦੀ ਵਰਤੋਂ ਇਹਦੇ 'ਚ ਕਰ ਸਕਦੇ ਹੋ। ਹੁਣ ਇਸ ਪਾਣੀ ਨੂੰ ਪੀ ਕੇ ਤੁਸੀਂ ਇੱਕ ਹਫ਼ਤੇ ਦੇ ਅੰਦਰ ਹੀ ਤੁਸੀਂ ਫਰਕ ਦੇਖੋਗੇ ਕਿ ਇਹ ਕਿੰਨਾ ਜ਼ਿਆਦਾ ਫਾਇਦਾ ਕਰਦਾ। ਦੂਜੀ ਚੀਜ਼ ਜਿਹੜੀ ਤੁਸੀਂ ਆਪਣੀ ਡਾਈਟ ਦੇ ਵਿੱਚ ਸਰਦੀਆਂ ਦੇ ਵਿੱਚ ਬਦਲਣੀ ਹੈ ਨਾ, ਉਹ ਇਹ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਬਹੁਤ ਸਾਰੀਆਂ ਭੈਣਾਂ ਸਾਡੀਆਂ ਕਹਿ ਦਿੰਦੀਆਂ ਨੇ ਕਿ ਨਹੀਂ ਗਰਮੀ ਹੈ, ਹੁਣ ਗਰਮੀ ਦੇ ਵਿੱਚ ਜਿਵੇਂ ਅਸੀਂ ਕਹਿ ਦਈਏ ਵੀ ਅੰਡੇ ਖਾ ਲਓ, ਕਹਿੰਦੀਆਂ ਵੀ ਖਰਾਬ ਕਰਨਗੇ। ਜਿਹੜੇ ਅੰਡੇ ਖਾ ਸਕਦੇ ਨੇ, ਸਰਦੀ ਦੇ ਮੌਸਮ ਦੇ ਵਿੱਚ ਨਾ ਦੋ ਅੰਡੇ ਉਬਾਲ ਕੇ ਸਵੇਰੇ ਖਾਣੇ ਸ਼ੁਰੂ ਕਰੋ। ਬ੍ਰੇਕਫਾਸਟ ਸਕਿਪ ਕਰ ਦਿਓ, ਉਹਦੀ ਥਾਂ ਤੇ ਦੋ ਅੰਡੇ ਉਬਾਲ ਕੇ ਉਹਨਾਂ ਦੇ ਉੱਤੇ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਖਾਣੇ ਸ਼ੁਰੂ ਕਰੋ। ਪੂਰੀ ਸਰਦੀ ਜੇ ਤੁਹਾਡੀ ਪਿੱਠ ਦਰਦ ਕਰ ਗਈ, ਤੁਹਾਡੀਆਂ ਲੱਤਾਂ ਦਰਦ ਕਰ ਗਈਆਂ ਤਾਂ ਕਹਿ ਦਿਓ। ਮਤਲਬ ਜਦੋਂ ਤੁਹਾਡੀ ਸਕਿਨ, ਜਿਹੜੀ ਤੁਹਾਡੀ ਬਾਡੀ ਆ, ਉਹਨੂੰ ਨਿਊਟ੍ਰੀਸ਼ਨ ਸਾਰੇ ਪੂਰੇ ਮਿਲਣਗੇ, ਹੈ ਨਾ, ਤਾਂ ਉਹ ਤਕਲੀਫ ਜਿਹੜੀ ਆ ਤੁਹਾਨੂੰ ਨਹੀਂ ਹੋਣੀ। ਹੁਣ ਇਸੇ ਤਰ੍ਹਾਂ ਦੀ ਤੀਜੀ ਜਿਹੜੀ ਚੀਜ਼ ਸਾਡੀ ਕਿਚਨ ਦੇ ਵਿੱਚ ਹੈਗੀ ਆ, ਉਹ ਹੈਗਾ ਦੇਸੀ ਘਿਓ। ਦੇਸੀ ਘਿਓ ਇੰਨਾ ਜ਼ਿਆਦਾ ਲਾਹੇਵੰਦ ਹੈ ਨਾ, ਪਰ ਅਸੀਂ ਇਹਨੂੰ ਆਪਣਾ ਦੁਸ਼ਮਣ ਹੀ ਮੰਨ ਲਿਆ। ਸਾਨੂੰ ਐਂ ਲੱਗਣ ਲੱਗ ਗਿਆ ਵੀ ਦੇਸੀ ਘਿਓ ਨਾ ਹੋ ਗਿਆ, ਇਹ ਤਾਂ ਜ਼ਹਿਰ ਹੀ ਹੋ ਗਿਆ, ਠੀਕ ਹੈ। ਜਦਕਿ ਅੱਜ ਦੇ ਟਾਈਮ ਦੇ ਵਿੱਚ ਡਾਕਟਰਸ ਵੀ ਖੁਦ ਕਹਿੰਦੇ ਆ ਕਿ ਇੱਕ ਚਮਚ ਜਿਹੜਾ ਦੇਸੀ ਘਿਓ ਹੈ ਨਾ, ਉਹ ਸਾਨੂੰ ਰੋਜ਼ਾਨਾ ਚਾਹੀਦਾ ਹੁੰਦਾ। ਹੁਣ ਤੁਸੀਂ ਇਹਨੂੰ ਦੋਵੇਂ ਤਰ੍ਹਾਂ ਲੈ ਸਕਦੇ ਹੋ। ਤੁਸੀਂ ਜਿਹੜੀ ਦਾਲ ਸਬਜ਼ੀ ਖਾਂਦੇ ਹੋ, ਉਹਦੇ ਵਿੱਚ ਵੀ ਤੁਸੀਂ ਪੂਰੇ ਦਿਨ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਸਕਦੇ ਹੋ, ਤੇ ਜਾਂ ਫਿਰ ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਪਾਣੀ ਦੇ ਵਿੱਚ ਵੀ ਤੁਸੀਂ ਇਹਨੂੰ ਕੋਸੇ ਪਾਣੀ ਦੇ ਵਿੱਚ ਕਰਕੇ ਪੀ ਸਕਦੇ ਹੋ, ਠੀਕ ਹੈ। ਹੁਣ ਇਸੇ ਤਰ੍ਹਾਂ ਹਲਦੀ ਜਿਵੇਂ ਮੈਂ ਕਹੀ ਸੀ, ਤੁਸੀਂ ਹੋ ਸਕਦਾ ਕਿ ਸਵੇਰੇ ਪੀ ਲਈ ਤਾਂ ਠੀਕ ਹੈ, ਨਹੀਂ ਤਾਂ ਫਿਰ ਰਾਤ ਨੂੰ ਸੌਣ ਟਾਈਮ ਹਲਦੀ ਤੇ ਕਾਲੀਆਂ ਮਿਰਚਾਂ ਜਿਹੜੀਆਂ ਨੇ, ਉਹਨਾਂ ਦਾ ਤੁਸੀਂ ਉਸ ਵੇਲੇ ਸੇਵਨ ਕਰ ਸਕਦੇ ਹੋ। ਕੁਝ ਲੋਕੀ ਦੁੱਧ ਦੇ ਵਿੱਚ ਵੀ ਹਲਦੀ ਜਿਹੜੀ ਹੈ ਰਾਤ ਨੂੰ ਸੌਣ ਵੇਲੇ ਪਾ ਕੇ ਪੀਂਦੇ ਨੇ, ਉਹ ਵੀ ਬਹੁਤ ਚੰਗੀ ਹੈ। ਤੁਹਾਡੀ ਜਿਹੜੀ ਅੰਦਰੋਂ ਟੁੱਟ ਭੱਜ ਹੋਈ ਹੁੰਦੀ ਹੈ, ਹਨਾ, ਉਹਨੂੰ ਇਹਨਾਂ ਚੀਜ਼ਾਂ ਨੇ ਠੀਕ ਕਰਨਾ। ਹੁਣ ਅਸੀਂ ਜਦੋਂ ਬਾਹਰੋਂ ਜਿੰਨਾ ਮਰਜ਼ੀ ਥੰਦਾ ਲਾਈ ਜਾਈਏ, ਹਨਾ, ਅਸੀਂ ਕਹਿੰਦੇ ਹਾਂ ਜੀ ਅਸੀਂ ਫਲਾਣਾ ਵੀ ਮੋਇਸਚਰਾਈਜ਼ਰ ਲਾ ਲਿਆ, ਅਸੀਂ ਆਹ ਵੀ ਕਰ ਲਿਆ, ਅਸੀਂ ਉਹ ਵੀ ਕਰ ਲਿਆ, ਪਰ ਠੀਕ ਨਹੀਂ ਹੋ ਰਹੀ ਸਕਿਨ। ਸਕਿਨ ਕਿੱਥੋਂ ਠੀਕ ਹੋਊਗੀ ਜਦੋਂ ਅੰਦਰ ਹੀ ਥੰਦਾ ਨਹੀਂ ਹੈਗਾ? ਮਤਲਬ ਸਕਿਨ ਨੇ ਗਲੋ ਅੰਦਰੋਂ ਕਰਨਾ ਹੈ ਨਾ। ਜੇ ਅਸੀਂ ਅੰਦਰੋਂ ਗਲੋ ਕਰਨਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਰਦੀ ਹੋਵੇ ਤੇ ਅਸੀਂ ਮਤਲਬ ਅੰਦਰੋਂ ਸਾਡੇ ਲਾਲੀਆਂ ਫੁੱਟ-ਫੁੱਟ ਕੇ ਪੈਣ, ਹਨਾ, ਤਾਂ ਉਹਦੇ ਲਈ ਸਾਨੂੰ ਆਪਣੀ ਡਾਈਟ ਦੇ ਉੱਤੇ ਵੀ ਕੰਮ ਕਰਨਾ ਪਊਗਾ। ਇਸੇ ਤਰ੍ਹਾਂ ਟਮਾਟਰ ਤੁਸੀਂ ਸਰਦੀ ਦੇ ਵਿੱਚ ਖਾਓ, ਹਨਾ, ਇਹ ਤੁਸੀਂ ਜਿੰਨਾ ਮਤਲਬ ਖਾ ਸਕਦੇ ਹੋ ਟਮਾਟਰ ਨੂੰ ਕੱਚਾ ਜਿਹੜਾ ਰॉ ਹੈ, ਤੁਸੀਂ ਉਹਨੂੰ ਸੈਲਡ ਦੇ ਫਾਰਮ ਦੇ ਵਿੱਚ ਖਾਓ, ਉਹ ਵੀ ਬਹੁਤ ਚੰਗਾ ਹੈ। ਇਸ ਤੋਂ ਬਿਨਾਂ ਤੁਸੀਂ ਆਂਵਲੇ ਦਾ ਤੁਸੀਂ ਜੇ ਜੂਸ ਪੀਂਦੇ ਹੋ ਤਾਂ ਉਹ ਵੀ ਚੰਗਾ ਹੈ, ਜੇ ਤੁਸੀਂ ਉਹਨੂੰ ਕੱਚਾ ਆਂਵਲਾ ਵੀ ਜੇ ਖਾ ਸਕਦੇ ਹੋ ਤਾਂ ਵੀ ਚੰਗਾ ਹੈ। ਚੁਕੰਦਰ, ਗਾਜਰ ਤੇ ਆਂਵਲਾ, ਇਹਨਾਂ ਤਿੰਨਾਂ ਦਾ ਤੁਸੀਂ ਜੇ ਜੂਸ ਬਣਾ ਕੇ ਪੀਂਦੇ ਹੋ ਨਾ, ਇਹ ਤਾਂ ਤੁਹਾਡੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਮਤਲਬ ਇੱਕ ਹਫ਼ਤੇ ਦੇ ਅੰਦਰ ਤੁਹਾਡਾ ਮੂੰਹ ਸ਼ੀਸ਼ੇ ਵਾਂਗ ਚਮਕਣ ਲੱਗ ਜਾਏਗਾ। ਪਰ ਫਿਰ ਵੀ ਜੇਕਰ ਤੁਹਾਡੀ ਸਕਿਨ ਫਿਰ ਵੀ ਡਰਾਈ ਹੈ ਤੇ ਤੁਹਾਨੂੰ ਮਤਲਬ ਲੱਗ ਰਿਹਾ ਕਿ ਬਹੁਤ ਹੀ ਰੁੱਖੀ ਸਕਿਨ ਹੈਗੀ ਆ, ਉਹ ਠੀਕ ਨਹੀਂ ਹੁੰਦੀ, ਤਾਂ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਅਜਿਹਾ ਕਮਾਲ ਦਾ ਫੇਸ ਪੈਕ, ਬਿਲਕੁਲ ਨੈਚੁਰਲ ਹੈ, ਜਿਹਨੇ ਤੁਹਾਡੀ ਸਕਿਨ ਨੂੰ ਅੰਦਰੋਂ ਮੋਇਸਚਰਾਈਜ਼ਰ ਵਾਂਗ ਕੰਮ ਕਰਨਾ। ਅੰਦਰੋਂ ਮੋਇਸਚਰ ਜਦੋਂ ਤੁਹਾਡੀ ਸਕਿਨ ਦੇ ਵਿੱਚ ਹੋਏਗਾ ਤਾਂ ਫਿਰ ਉਹਨੇ ਬਾਹਰੋਂ ਗਲੋ ਕਰਨਾ। ਹੁਣ ਤੁਸੀਂ ਇਸ ਨੂੰ ਬਣਾਉਣਾ ਕਿਵੇਂ ਹੈ? ਇਹਦੇ ਲਈ ਤੁਸੀਂ ਤਾਜ਼ੀ ਦੁੱਧ ਦੀ ਕਰੀਮ ਲੈਣੀ ਆ, ਦੁੱਧ ਦੀ ਮਲਾਈ ਜਿਹੜੀ ਤੁਸੀਂ ਦੁੱਧ ਆਪਾਂ ਉਬਾਲ ਕੇ ਫਰਿੱਜ 'ਚ ਰੱਖਦੇ ਆ, ਉਹਦੀ ਮਲਾਈ ਤੁਸੀਂ ਲੈ ਲੈਣੀ। ਇੱਕ ਚਮਚਾ ਮਲਾਈ ਦਾ ਲੈਣਾ, ਉਹਦੇ 'ਚ ਤੁਸੀਂ ਪਾ ਲੈਣੀ ਇੱਕ ਚੁਟਕੀ ਹਲਦੀ ਦੀ ਪਾ ਲੈਣੀ ਤੇ ਇੱਕ ਮਤਲਬ ਤੁਸੀਂ ਮਲਾਈ ਲੈ ਲਈ, ਉਹਦੇ 'ਚ ਇੱਕ ਚੁਟਕੀ ਤੁਸੀਂ ਪਾ ਲਈ ਹਲਦੀ ਦੀ ਤੇ ਇਹਦੇ ਵਿੱਚ ਹੀ ਤੁਸੀਂ ਜਿਹੜੀ ਤੀਜੀ ਚੀਜ਼ ਪਾਉਣੀ ਆ, ਤੁਸੀਂ ਚਾਹੋ ਤਾਂ ਇਹਦੇ 'ਚ ਨਾਰੀਅਲ ਦਾ ਤੇਲ ਵੀ ਜਿਹੜਾ ਹੈਗਾ ਪਾ ਸਕਦੇ ਹੋ, ਠੀਕ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਨਾ ਤੇ ਇਹਨੂੰ ਆਪਣੀ ਸਕਿਨ ਦੇ ਉੱਤੇ ਤੁਸੀਂ ਲਗਾ ਕੇ ਛੱਡ ਦੇਣਾ। ਮਤਲਬ ਤੁਸੀਂ ਇਹਨੂੰ ਘੱਟੋ ਘੱਟ 20 ਮਿੰਟ, ਅੱਧਾ ਘੰਟਾ ਆਪਣੀ ਸਕਿਨ ਦੇ ਉੱਤੇ ਲਗਾ ਕੇ ਛੱਡ ਦੇਣਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਧੋ ਲਿਓ। ਤੁਹਾਡੀ ਸਕਿਨ ਅੰਦਰੋਂ ਇਹਨੇ ਤੁਹਾਡੀ ਸਕਿਨ ਨੂੰ ਠੀਕ ਕਰ ਦੇਣਾ ਪੂਰੀ। ਜਿੰਨੀ ਤੁਹਾਡੀ ਰੁੱਖੀ ਸਕਿਨ ਆ ਨਾ ਜਿਨ੍ਹਾਂ ਦੀ, ਉਹਨਾਂ ਲਈ ਇਹ ਫੇਸ ਪੈਕ ਬਹੁਤ ਜ਼ਿਆਦਾ ਵਧੀਆ ਏ ਕਿ ਤੁਸੀਂ ਇਹ ਚੀਜ਼ ਜਿਹੜੀ ਹੈ ਇਹ ਕਰਨੀ ਕਰਨੀ ਆ। ਇਸ ਤੋਂ ਬਿਨਾਂ ਜੇ ਤੁਸੀਂ ਉਂਝ ਵੀ ਨਾਰੀਅਲ ਦਾ ਤੇਲ ਤਾਂ ਮੈਂ ਕਹਾਂ ਨਾ ਵੀ ਜਿੰਨਾ ਜ਼ਿਆਦਾ ਚੰਗਾ ਸਕਿਨ ਦੇ ਲਈ, ਉਹ ਓਨਾ ਹੀ ਮਤਲਬ ਮੈਂ ਇਹਦੇ ਗੁਣ ਦੱਸ ਹੀ ਨਹੀਂ ਸਕਦੀ ਕਿ ਕਿੰਨਾ ਜ਼ਿਆਦਾ ਚੰਗਾ। ਮਤਲਬ ਮੇਰੇ ਘਰ ਦੇ ਵਿੱਚ ਕੋਈ ਵੀ ਮੋਇਸਚਰਾਈਜ਼ਰ ਜਾਂ ਕੋਈ ਵੀ ਕਰੀਮ ਮੈਂ ਯੂਜ਼ ਨਹੀਂ ਕਰਦੀ, ਚਾਹੇ ਮੈਂ ਆਪ ਆ, ਚਾਹੇ ਮੇਰੀ ਬੱਚੀ ਆ ਘਰ ਦੇ ਵਿੱਚ। ਮਤਲਬ ਹਰ ਕਿਸੇ ਲਈ ਘਰ ਦੇ ਵਿੱਚ ਨਾਰੀਅਲ ਦਾ ਤੇਲ ਹੀ ਹੈ। ਰਾਤ ਨੂੰ ਸੌਣ ਟਾਈਮ ਉਸੇ ਨੂੰ ਜਿਹੜਾ ਹੈਗਾ ਉਹ ਮੋਇਸਚਰਾਈਜ਼ਰ ਦੇ ਤੌਰ ਤੇ ਲਗਾਇਆ ਜਾਂਦਾ, ਕਿਉਂਕਿ ਨਾਰੀਅਲ ਦਾ ਤੇਲ ਜਿਹੜਾ ਹੈ ਨਾ, ਇਹ ਤੁਹਾਡੇ ਵੈਸੇ ਵੀ ਚਿਹਰੇ ਦੇ ਉੱਤੋਂ ਜੇ ਕੋਈ ਦਾਗ ਧੱਬੇ ਹੈਗੇ ਨੇ, ਇਹਨੇ ਉਹਨਾਂ ਨੂੰ ਠੀਕ ਕਰ ਦੇਣਾ। ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ ਨੂੰ ਵੀ ਇਹ ਜਿਹੜਾ ਨਾਰੀਅਲ ਦਾ ਤੇਲ ਹੈਗਾ ਇਹ ਠੀਕ ਕਰਦਾ। ਤੁਹਾਡੀ ਸਕਿਨ ਨੂੰ ਅੰਦਰੋਂ ਮੋਇਸਚਰ ਮਿਲਦਾ ਇਹਦੇ ਨਾਲ, ਹਨਾ। ਤਾਂ ਨਾਰੀਅਲ ਦੇ ਤੇਲ ਦੇ ਤਾਂ ਬਹੁਤ ਸਾਰੇ ਹੀ ਫਾਇਦੇ ਹੈਗੇ ਆ। ਮਤਲਬ ਮੈਨੂੰ ਯਾਦ ਹੈ ਕਿ ਮੈਂ ਨਾਰੀਅਲ ਦੇ ਤੇਲ ਨੂੰ ਕਦ ਤੋਂ ਯੂਜ਼ ਕਰਨਾ ਸ਼ੁਰੂ ਕੀਤਾ। ਅੱਜ ਤੋਂ ਕਾਫੀ ਵਰ੍ਹੇ ਪਹਿਲਾਂ ਨਾ ਮੈਨੂੰ, ਨਿੱਕੀ ਸੀ ਮੈਂ ਉਦੋਂ, ਤਾਂ ਉਦੋਂ ਮੈਨੂੰ ਇੱਕ ਵਾਰ ਚੇਚਕ ਦੀ ਸ਼ਿਕਾਇਤ ਹੋ ਗਈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਮਾਈ ਹੋ ਗਈ, ਹੈ ਨਾ। ਤਾਂ ਉਹਦੇ ਨਾਲ ਨਾ ਮੇਰੇ ਕਿਉਂਕਿ ਪੂਰੇ ਫੇਸ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਵੱਡੇ ਜਿਹੜੇ ਆ ਨਿਸ਼ਾਨ ਬਣ ਗਏ ਸੀ। ਤੇ ਉਦੋਂ ਮੈਂ 9ਵੀਂ 10ਵੀਂ ਦੇ ਵਿੱਚ ਪੜ੍ਹਦੀ ਸੀ, ਉਹਨਾਂ ਦਿਨਾਂ ਦੀ ਇਹ ਗੱਲ ਹੈ। ਮੇਰੇ ਫੇਸ ਦੇ ਉੱਤੇ ਨਾ ਬਹੁਤ ਜ਼ਿਆਦਾ ਵੱਡੇ ਵੱਡੇ ਨਿਸ਼ਾਨ ਬਣ ਗਏ ਸੀ ਤੇ ਉਹ ਮਤਲਬ ਇੰਨਾ ਪੂਰਾ ਉਹਨੇ ਫੇਸ ਮੇਰਾ ਕਵਰ ਕਰ ਲਿਆ ਸੀ। ਤਾਂ ਉਸ ਵੇਲੇ ਪੇਰੈਂਟਸ ਨੂੰ ਟੈਨਸ਼ਨ ਹੁੰਦੀ ਹੈ ਕਿ ਕੀ ਕਰੀਏ, ਹੈ ਨਾ। ਤੇ ਉੱਥੋਂ ਕਿਸੇ ਡਾਕਟਰ ਸਾਹਿਬ ਨੇ ਦੱਸਿਆ ਸੀਗਾ ਕਿ ਇਹ ਬੱਚੀ ਹੈ, ਇਹਦੇ ਫੇਸ ਤੇ ਹਲੇ ਕੁਛ ਨਾ ਲਗਾਇਓ, ਇਹ ਆਪਣੇ ਆਪ ਠੀਕ ਹੋ ਜਾਣਗੇ, 2-3 ਮਹੀਨੇ ਲੱਗਣਗੇ, ਪਰ ਤੁਸੀਂ ਕੀ ਕਰਨਾ, ਰੂਟੀਨ ਦੇ ਵਿੱਚ ਇਹਦੇ ਫੇਸ ਦੇ ਉੱਤੇ ਤੁਸੀਂ ਨਾਰੀਅਲ ਦਾ ਤੇਲ ਲਗਾਉਂਦੇ ਰਹੋ, ਹੋਰ ਕੁਝ ਵੀ ਲਗਾਉਣ ਦੀ ਜ਼ਰੂਰਤ ਨਹੀਂ ਹੈ। ਨਾਰੀਅਲ ਦੇ ਤੇਲ ਨੇ ਇਹਦਾ ਫੇਸ ਜਿਹੜਾ ਹੈਗਾ ਠੀਕ ਕਰ ਦੇਣਾ। ਤੇ ਸੱਚਮੁੱਚ ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਉਸ ਤੇਲ ਦੇ ਨਾਲ ਹੀ ਮੇਰੀ ਸਕਿਨ ਜਿਹੜੀ ਹੈ ਉਹ ਬਿਲਕੁਲ ਠੀਕ ਹੋ ਗਈ। ਈਵਨ ਬਾਅਦ ਦੇ ਵਿੱਚ ਨਾ ਬਹੁਤ ਸਾਰੇ ਲੋਕੀ ਆ ਕੇ ਪੁੱਛਦੇ ਹੁੰਦੇ ਸੀ ਕਿ ਤੁਸੀਂ ਕੀ ਲਗਾਇਆ ਆਪਣੀ ਬੇਟੀ ਦੀ, ਇਹਦਾ ਫੇਸ ਇੰਨਾ ਖਰਾਬ ਹੋ ਗਿਆ ਸੀ, ਬਿਮਾਰ ਹੋਣ ਤੋਂ ਬਾਅਦ ਹੁਣ ਇਹ ਕਿਵੇਂ ਠੀਕ ਹੋਈ ਹੈ? ਤਾਂ ਉਹ ਸਿਰਫ ਨਾਰੀਅਲ ਦਾ ਤੇਲ ਹੀ ਸੀ।
ਸੋ ਇਹ ਉਹ ਚੀਜ਼ਾਂ ਨੇ ਜਿਹੜੀਆਂ ਸਾਡੇ ਘਰ ਦੇ ਵਿੱਚ ਮੌਜੂਦ ਹੁੰਦੀਆਂ, ਪਰ ਅਸੀਂ ਇਹਨਾਂ ਬਾਰੇ ਅਵੇਸਲੇ ਹੁੰਦੇ ਹਾਂ, ਅਸੀਂ ਇਹਨਾਂ ਦੀ ਵਰਤੋਂ ਨਹੀਂ ਕਰਦੇ ਹੈਗੇ, ਹੈ ਨਾ। ਹੁਣ ਇਸੇ ਤਰ੍ਹਾਂ ਅਖਰੋਟ ਜਿਹੜਾ ਹੈ ਨਾ, ਉਹ ਤੁਸੀਂ ਜੇ ਸਰਦੀ ਦੇ ਵਿੱਚ ਖਾ ਸਕੋ ਤਾਂ ਉਹ ਬਹੁਤ ਚੰਗਾ ਹੈ। ਸਾਡੀ ਮਤਲਬ ਅਖਰੋਟ ਜਿਹੜਾ ਨਾ ਉਹ ਐਂਟੀ ਏਜਿੰਗ ਹੈ, ਮਤਲਬ ਤੁਹਾਡੀ ਵੱਧਦੀ ਉਮਰ ਨੂੰ ਅਖਰੋਟ ਨੇ ਰੋਕ ਦੇਣਾ ਜੇ ਤੁਸੀਂ ਅਖਰੋਟ ਖਾ ਲਓਗੇ ਤਾਂ। ਇਹਨੂੰ ਵੀ ਤੁਸੀਂ ਖਾਣਾ। ਹੁਣ ਕੁਝ ਲੋਕੀ ਜਾਂ ਕੁਝ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਨਾ ਅਖਰੋਟ ਖਾਣ ਨਾਲ ਗਰਮੀ ਹੋ ਜਾਂਦੀ ਹੈ, ਸਾਤੋਂ ਖਾਇਆ ਨਹੀਂ ਜਾਂਦਾ, ਸਾਡੇ ਮੂੰਹ 'ਚ ਛਾਲੇ ਹੋ ਜਾਂਦੇ ਆ। ਅੱਤ ਤਾਂ ਕਿਸੇ ਵੀ ਚੀਜ਼ ਦੀ ਮਾੜੀ ਹੈ, ਜਦੋਂ ਤੁਸੀਂ ਉਹਨੂੰ ਹੱਦ ਤੋਂ ਜ਼ਿਆਦਾ ਖਾਓਗੇ ਤਾਂ ਫਿਰ ਤਾਂ ਉਹਨੇ ਨੁਕਸਾਨ ਕਰਨਾ ਹੀ ਹੈ, ਹੈ ਨਾ। ਪਰ ਤੁਸੀਂ ਉਹਨੂੰ ਘੱਟ ਫਾਰਮ ਦੇ ਵਿੱਚ ਵਰਤ ਲਓ, ਤਾਂ ਮਤਲਬ ਥੋੜ੍ਹਾ ਖਾ ਲਓ, ਤਾਂ ਫਿਰ ਉਹ ਠੀਕ ਰਹੇਗਾ, ਠੀਕ ਹੈ। ਪਰ ਉਹਨੂੰ ਰੂਟੀਨ ਦੇ ਵਿੱਚ ਤੁਸੀਂ ਅਖਰੋਟ ਨੂੰ ਜਿਹੜਾ ਖਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਫਿਰ ਵੀ ਤੁਹਾਡੇ ਅਖਰੋਟ ਖਾਣ ਦੇ ਵਿੱਚ ਦਿੱਕਤ ਹੈ, ਤੁਸੀਂ ਅਖਰੋਟ ਨਹੀਂ ਖਾ ਸਕਦੇ ਇੰਜ, ਤਾਂ ਤੁਸੀਂ ਦੋ ਅਖਰੋਟ ਦੀਆਂ ਗਿਰੀਆਂ ਜਿਹੜੀਆਂ ਲੈ ਕੇ ਉਹਨਾਂ ਨੂੰ ਰਾਤ ਵੇਲੇ ਪਾਣੀ ਦੇ ਵਿੱਚ ਭਿਉਂ ਦਿਆ ਕਰੋ, ਸਵੇਰੇ ਖਾ ਲਓ, ਉਹਦੀ ਤਾਸੀਰ ਵੀ ਜਿਹੜੀ ਹੈਗੀ ਹੈ ਉਹ ਬਦਲ ਜਾਂਦੀ ਹੈ। ਇਹ ਉਹ ਚੀਜ਼ਾਂ ਜਿਹੜੀਆਂ ਸਾਡੀ ਸਕਿਨ ਨੂੰ ਬਾਹਰੋਂ ਮਤਲਬ ਕੁਝ ਕਰਨ ਨਾਲੋਂ ਨਾ ਅੰਦਰੋਂ ਗਲੋ ਕਰਨਗੀਆਂ ਤੇ ਸਾਡੀ ਸਕਿਨ ਜਿਹੜੀ ਹੈ ਉਹ ਬਹੁਤ ਵਧੀਆ ਹੋ ਜਾਏਗੀ, ਬਹੁਤ ਸੋਹਣੀ ਗਲੋਇੰਗ ਸਾਡੀ ਸਕਿਨ ਹੋ ਜਾਏਗੀ। ਇਸ ਤੋਂ ਬਿਨਾਂ ਇੱਕ ਚੀਜ਼ ਹੋਰ ਤੁਸੀਂ ਜਿਹੜੀ ਕਰਨੀ ਹੈ ਕਿ ਸਰਦੀ ਦੇ ਵਿੱਚ ਨਾ ਜਿਵੇਂ ਅਸੀਂ ਸਾਰਿਆਂ ਨੂੰ, ਸਾਨੂੰ ਬਹੁਤ ਲਾਲਚ ਹੁੰਦਾ ਧੁੱਪ ਦੇ ਵਿੱਚ ਬੈਠਣ ਦਾ, ਹੈ ਨਾ। ਚੰਗੀ ਗੱਲ ਹੈ, ਧੁੱਪ ਦੇ ਵਿੱਚ ਬੈਠਣਾ ਚਾਹੀਦਾ, ਪਰ ਨਾਲ ਹੀ ਇਹ ਵੀ ਜ਼ਰੂਰ ਕਰੋ ਕਿ ਜਾਂ ਤਾਂ ਤੁਸੀਂ ਧੁੱਪ ਵੱਲ ਪਿੱਠ ਕਰਕੇ ਬੈਠੋ ਤੇ ਜਾਂ ਫਿਰ ਜੇ ਤੁਸੀਂ ਮੂੰਹ ਕਰਕੇ ਬੈਠਣਾ ਤਾਂ ਤੁਸੀਂ ਕੋਈ ਵੀ ਸਨਸਕਰੀਨ ਜਿਹੜੀ ਆ ਆਪਣੇ ਫੇਸ ਦੇ ਉੱਤੇ ਜ਼ਰੂਰ ਲਗਾਉਣੀ ਹੈ। ਸਨਸਕਰੀਨ ਲਗਾਏ ਬਿਨਾਂ ਤੁਸੀਂ ਧੁੱਪ ਦੇ ਵਿੱਚ ਨਹੀਂ ਬੈਠਣਾ ਹੈਗਾ ਤੇ ਸਨਸਕਰੀਨ ਜਿਹੜੀ ਆ ਉਹ SPF 30 ਵਾਲੀ ਹੀ ਲਿਆ ਕਰੋ, ਮਤਲਬ ਜਿਵੇਂ SPF 15 ਦੀਆਂ ਵੀ ਆਉਂਦੀਆਂ, ਹਨਾ। ਹੁਣ ਇਸ ਚੀਜ਼ ਨੂੰ ਜੇ ਮੈਂ ਆਮ ਭਾਸ਼ਾ ਦੇ ਵਿੱਚ ਕਵਾਂ ਤਾਂ ਮਤਲਬ ਜਿਹੜੀ ਸਾਨੂੰ ਜਿਹੜੀਆਂ ਸੂਰਜ ਦੀਆਂ ਹਾਨੀਕਾਰਕ ਕਿਰਨਾਂ ਹੁੰਦੀਆਂ ਨੇ, ਜਿਹੜੀਆਂ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ, UV rays, ਉਹਨਾਂ ਤੋਂ ਜਿਹੜੀ 15% ਤੱਕ ਬਚਾਅ ਕਰ ਸਕਦੀ ਹੈ, ਠੀਕ ਹੈ, ਉਹ SPF 15 ਹੁੰਦੀ ਹੈ। ਪਰ ਜਿਹੜੀ 30 ਹੁੰਦੀ ਹੈ, ਠੀਕ ਹੈ, ਉਹ 30% ਤੱਕ ਬਚਾਅ ਉਹਦਾ ਕਰਦੀ ਹੈ। ਤਾਂ ਸਾਨੂੰ SPF 30 ਵਾਲੀ ਕਰੀਮ ਹੀ ਜਿਹੜੀ ਹੈਗੀ ਹੈ ਉਹ ਯੂਜ਼ ਕਰਨੀ ਚਾਹੀਦੀ ਹੈ। ਤਾਂ ਤੁਸੀਂ ਉਸ ਚੀਜ਼ ਦਾ ਵੀ ਜਿਹੜਾ ਹੈਗਾ ਇਸਤੇਮਾਲ ਉਹ ਜ਼ਰੂਰ ਕਰਨਾ ਹੈ। ਤੇ ਇੱਕ ਜਿਵੇਂ ਅਸੀਂ ਮਤਲਬ ਇਹਨਾਂ ਸਾਰੀਆਂ ਚੀਜ਼ਾਂ ਦਾ ਜੇ ਅਸੀਂ ਗੌਰ ਕਰਾਂਗੇ ਨਾ, ਤਾਂ ਫਿਰ ਸਾਡੇ ਲਈ ਬਹੁਤ ਇਹ ਫਾਇਦੇਮੰਦ ਰਹੇਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਓ, ਕਿਉਂਕਿ ਵੱਧਦੀ ਉਮਰ ਜਦੋਂ ਸਾਡੀ ਹੁੰਦੀ ਹੈ ਨਾ, ਜਦੋਂ ਮਤਲਬ ਅਸੀਂ 35 ਪਲੱਸ ਹੋ ਜਾਂਦੇ ਹਾਂ, ਉਦੋਂ ਸਕਿਨ ਸਮੱਸਿਆਵਾਂ ਜਿਹੜੀਆਂ ਨੇ ਉਹ ਜ਼ਿਆਦਾ ਆਉਂਦੀਆਂ, ਸਰੀਰਕ ਸਮੱਸਿਆਵਾਂ ਵੀ ਆਉਂਦੀਆਂ, ਕਿਉਂਕਿ ਏਜ ਦੇ ਨਾਲ, ਹੈ ਨਾ, ਸਰੀਰ ਦੇ ਵਿੱਚ ਦੇਖੋ ਬਦਲਾਅ ਤਾਂ ਆਉਣੇ ਹੀ ਆ, ਹੈ ਨਾ। ਹੁਣ ਜਿਵੇਂ ਸਾਡੇ ਝੁਰੜੀਆਂ ਜਿਹੜੀਆਂ ਨੇ ਉਮਰ ਦੇ ਨਾਲ ਫੇਸ ਦੇ ਉੱਤੇ ਆਉਣੀਆਂ ਹੀ ਹੁੰਦੀਆਂ, ਹੈ ਨਾ। ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਮੈਂ ਕਹਾਂ ਕਿ ਤੁਸੀਂ ਇਹ ਚੀਜ਼ ਕਰ ਲਓ, ਤੁਹਾਡੀਆਂ ਝੁਰੜੀਆਂ ਰੁਕ ਜਾਣਗੀਆਂ, ਨਹੀਂ, ਉਹ ਨੈਚੁਰਲ ਹੈ, ਉਹ ਤੁਹਾਡੇ ਵੀ ਆਉਣਗੀਆਂ, ਉਹ ਮੇਰੇ ਵੀ ਆਉਣਗੀਆਂ, ਉਹ ਕਾਮਨ ਹੀ ਹੈ। ਜਦੋਂ ਸਾਡੀ ਉਮਰ ਹੋ ਜਾਏਗੀ ਤਾਂ ਉਹ ਆਉਣੀਆਂ ਹੀ ਹੈ, ਹੈ ਨਾ। ਪਰ ਅਸੀਂ ਹੁਣ ਉਸ ਪ੍ਰੋਸੈਸ ਨੂੰ ਸਲੋ ਕਰ ਸਕਦੇ ਹਾਂ ਤੇ ਅਸੀਂ ਕਿਸੇ ਵੀ ਉਮਰ ਦੇ ਵਿੱਚ ਹੋਈਏ, ਸਾਡੀ ਸਕਿਨ ਜਿਹੜੀ ਆ ਉਹ ਗਲੋ ਹੀ ਕਰੇਗੀ। ਅਸੀਂ ਮਤਲਬ ਆਪਣੇ ਆਪ ਲਈ ਵਧੀਆ ਲੱਗਾਂਗੇ, ਚੰਗੇ ਲੱਗਾਂਗੇ ਜਦੋਂ ਅਸੀਂ ਆਪਣੇ ਆਪ ਨੂੰ ਪਿਆਰ ਕਰਾਂਗੇ। ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ, ਆਪਣੇ ਆਪ ਲਈ ਤਿਆਰ ਹੋਇਆ ਕਰੋ।
ਆਪਣੇ ਆਪ ਲਈ ਸੱਜ ਫੱਬ ਕੇ ਰਿਹਾ ਕਰੋ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜੇਕਰ ਤੁਹਾਡੇ ਕੋਈ ਸਵਾਲ ਨੇ ਜਾਂ ਕਿਵੇਂ ਦਾ ਲੱਗਿਆ ਪ੍ਰੋਗਰਾਮ, ਮੈਨੂੰ ਕਮੈਂਟਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।